ਅੱਗੇ ਪ੍ਰਸ਼ਾਦੇ ਦਾ ਲੰਗਰ ਹੈ, ਜਿਨ੍ਹਾਂ ਸੰਗਤਾਂ ਨੇ ਭਾਈ
ਅਗਲੇ ਘਰੇ ਚਲੋ, ਅਗਲੇ ਘਰੇ ਤੁਸੀਂ ਪਹਿਲਾਂ ਹੀ ਆ ਗਈਆਂ।
ਗੁਰੂ ਕਾ ਲੰਗਰ ਛਕਣਾ, ਉਹ ਅੱਗੇ ਹੋ ਕੇ ਛਕ ਲਿਓ। ਸੋ ਇਹ ਆਪਣਾ ਦੂਜਾ ਪੜਾਅ ਹੋਵੇਗਾ ਜਿੱਥੇ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਗੁਰੂ ਕਾ ਲੰਗਰ ਤਿਆਰ ਹੈ ਸਾਰੀ ਸੰਗਤ ਵਾਸਤੇ, ਛਕੋ ਭਾਈ, ਪ੍ਰਸ਼ਾਦੇ ਦਾ ਲੰਗਰ ਹੈ। ਬਹੁਤ ਚੜ੍ਹਦੀ ਕਲਾ ਵਾਲਾ ਪਰਿਵਾਰ ਸੇਵਾ ਕਰ ਰਿਹਾ ਭਾਈ, ਸਾਰੀ ਸੰਗਤ ਰਲ ਮਿਲ ਕੇ। ਧੰਨਵਾਦ ਜੀ। ਹੋਰ ਠੀਕ ਹੋ? ਕੋਈ ਕੋਈ
ਮੱਥਾ ਟੇਕਦਾ ਵੀ।
ਬਸ ਕਰੋ ਪੁੱਤ, ਕੋਈ ਨੀ, ਕੋਈ ਨੀ, ਰੋਕ ਰਹੇ ਹਾਂ। ਬਸ ਪੁੱਤ ਬਸ, ਵਾਹਿਗੁਰੂ, ਬਸ ਕਰੋ ਪੁੱਤ, ਹੁਣ ਤੁਸੀਂ ਰੁਕ ਜਾਓ, ਤੁਸੀਂ ਵੀ ਪ੍ਰਸ਼ਾਦਾ ਛਕ ਲਓ। ਸਾਰੀ ਸੰਗਤ ਨੂੰ ਭਾਈ ਬੇਨਤੀ ਹੈ ਕਿ ਰਹਿ ਨਾ ਜਾਵੇ ਕੋਈ। ਤੇ ਪਹਿਲਾਂ ਪਰਿਵਾਰ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਰਲ ਮਿਲ ਕੇ ਇੱਥੇ ਗੁਰੂ ਕਾ ਲੰਗਰ ਪ੍ਰਸ਼ਾਦਾ ਪ- ਤਿਆਰ ਹੈ, ਸੋ ਛਕੋ ਸਾਰੇ ਮਰਿਆਦਾ ਨਾਲ ਬੈਠ ਕੇ। ਅੱਗੇ ਇਧਰ ਬੈਠਣ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਤੇ ਨਾਲ ਨਾਲ ਭਾਈ ਆਓ, ਆਪਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਓ ਤੇ ਨਾਲ ਨਾਲ ਸਤਿਗੁਰੂ ਦੇ ਚਰਨਾਂ ਦਾ ਇਤਿਹਾਸ ਆਪਾਂ ਸਾਂਝਾ ਕਰੀਏ।
ਗਾਂਹ ਟੱਪ ਜਾਓ ਗਾਂਹ ਨੂੰ।
ਜਿੱਥੇ ਖੜੇ ਹੋ, ਜਿੱਥੇ ਬੈਠੇ ਹੋ, ਜਿੱਥੇ ਸੁਣ ਰਹੇ ਹੋ, ਉੱਥੇ ਖੜ ਕੇ ਇੱਕ ਵਾਰੀ ਹਾਜ਼ਰੀ ਲਗਾ ਦਿਓ। ਸਾਰੀ ਸੰਗਤ ਫਤਿਹ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਟਰੈਕਟਰਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਟਰੈਕਟਰ ਬੰਦ ਕਰ ਲਓ, ਕਿਉਂਕਿ ਆਪਾਂ ਦਸ ਪੰਦਰਾਂ ਮਿੰਟ ਰੁਕਾਂਗੇ। ਟਰੈਕਟਰ ਬੰਦ ਕਰ ਲਓ ਤੇ ਰੁਕ ਜਾਓ ਤਾਂ ਕਿ ਸਾਰੀ ਸੰਗਤ ਪ੍ਰਸ਼ਾਦਾ ਛਕ ਲਏ। ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਲੈਣਾ। ਫਿਰ ਆਪਾਂ ਜਦੋਂ ਉਦੋਂ ਬਾਬਾ ਜੀ ਨੇ ਜੈਕਾਰਾ ਬੁਲਾਇਆ, ਉਦੋਂ ਆਪਾਂ ਅੱਗੇ ਵਧਣਾ। ਸਿੱਖ ਅੱਜ ਪਿਆਰੇ ਸਿੰਘ ਸਾਹਿਬਾਨ, ਪੰਥ ਦਾ ਰੂਪ ਖਾਲਸਾ ਪੰਥ ਅੱਗੇ ਅੱਗੇ ਨਗਰ ਕੀਰਤਨ ਦੀ ਅਗਵਾਈ ਕਰ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਅੱਜ ਮਿਹਰਾਂ ਵਰਸਾ ਰਹੇ ਨੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੋ ਭਾਗਾਂ ਵਾਲੇ ਸੋਲਾਂ ਸੌ ਤੋਂ ਛਿਆਹਠ ਈਸਵੀ ਨੂੰ ਬਟਵੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਗਮਨ ਹੋਇਆ। ਤੇ ਨੋਟ ਕਰਨ ਵਾਲੀ ਇਹ ਗੱਲ ਹੈ ਕਿ ਬਿਆਲੀ ਸਾਲਾਂ ਦੇ ਵਿੱਚ ਦਸਵੇਂ ਪਾਤਸ਼ਾਹ ਨੇ ਬਚਪਨ ਦੇ ਪੰਜ ਛੇ ਸਾਲ ਆਰਾਮ ਨਾਲ ਗੁਜ਼ਾਰੇ ਹੈ, ਬਾਕੀ ਸਾਰਾ ਜੀਵਨ ਪੈਂਤੀ ਚੌਂਤੀ ਪੈਂਤੀ ਸਾਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਜ਼ੁਲਮ ਵਿਰੁੱਧ ਸੰਘਰਸ਼ ਕਰਦੇ ਗੁਜ਼ਾਰਤਾ।
ਵਾਹਿਗੁਰੂ ਜੀ ਕਾ ਖਾਲਸਾ।
ਕਦੇ ਉਹਨਾਂ ਨੂੰ ਭੁੱਖੇ ਰਹਿਣਾ ਪਿਆ, ਕਦੇ ਉਹਨਾਂ ਨੂੰ ਕੰਡਿਆਂ ਤੇ ਤੁਰਨਾ ਪਿਆ, ਕਦੇ ਉਹਨਾਂ ਨੂੰ ਪੁੱਤ ਵਾਰਨੇ ਪਏ, ਕਦੇ ਉਹਨਾਂ ਨੂੰ ਮਾਤਾ ਵਾਰਨੀ ਪਈ ਤੇ ਕਦੇ ਉਹਨਾਂ ਨੂੰ ਪਰਿਵਾਰ ਨਾਲੋਂ ਵਿਛੜ ਕੇ ਜੰਗਲਾਂ ਵਿੱਚ ਤੁਰਨਾ ਪਿਆ। ਇਹ ਕਿਹੜੀ ਮਜਬੂਰੀ ਸੀ ਜਿਹੜੀ ਬਾਗਾਂ ਵਾਲੇ ਸਤਿਗੁਰੂ ਨੂੰ ਇੰਨੇ ਦੁੱਖ ਝੱਲਣ ਵਾਸਤੇ ਹਿੰਦੁਸਤਾਨ ਦੀ ਧਰਤੀ ਤੇ ਲੈ ਕੇ ਆਈ?
ਲਾਈਵ
ਗੁਰੂ ਪਿਆਰੇ, ਇਹਦੇ ਦੋ ਕਾਰਨ ਬਣੇ। ਪਹਿਲਾ ਕਾਰਨ, ਜ਼ੁਲਮ ਵੱਧ ਗਿਆ, ਪਾਪ ਵੱਧ ਗਿਆ, ਬੇਇਨਸਾਫੀ ਵੱਧ ਗਈ, ਧੱਕਾ ਵੱਧ ਗਿਆ। ਕੋਈ ਕਿਸੇ ਪਾਸੇ ਅਪੀਲ ਦਲੀਲ ਨਹੀਂ। ਗੁਰਬਾਣੇ ਆ ਜਿਹੜੇ, ਉਹ ਕਮਜ਼ੋਰਾਂ ਦੇ ਨਾਲ ਧੱਕਾ ਕਰਕੇ ਉਹਨਾਂ ਦੇ ਜੀਵਨ ਬਰਬਾਦ ਕਰ ਰਹੇ ਨੇ।
ਲੰਘ ਜਾਓ ਬਈ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਛੱਡ ਦੋ।
ਨਾ ਅਸੀਂ ਚੰਗਾ ਕੱਪੜਾ ਪਾ ਸਕਦੇ ਸੀ, ਨਾ ਚੰਗਾ ਮਕਾਨ ਸਕਦੇ ਸੀ, ਨਾ ਚੰਗੀ ਜੁੱਤੀ, ਨਾ ਚੰਗੀ ਸਵਾਰੀ ਤੇ ਨਾ ਚੰਗਾ ਖਾ ਸਕਦੇ ਸੀ।
ਚੱਲੀ ਜਾਂਦਾ ਇਧਰ।
ਸਾਡੇ ਜਿਹੜੇ ਘਰ ਹੈ, ਉਹ ਮੁਗਲਾਂ ਦੇ ਰਾਜ ਸਮੇਂ ਜਿਵੇਂ ਝੁੱਗੀਆਂ ਝੌਂਪੜੀਆਂ ਵਾਲੇ ਹੁੰਦੇ ਆ, ਨਗਰ ਤੋਂ ਬਾਹਰ ਹੁੰਦੇ ਸੀ, ਸਾਨੂੰ ਕੱਪੜਿਆਂ ਤੇ ਟਾਕੀਆਂ ਲਾਉਣੀਆਂ ਪੈਂਦੀਆਂ ਸੀ।
ਨਹੀਂ ਚੱਲੀ ਜਾਂਦਾ।
ਉਹ ਲੋਕ ਸਾਨੂੰ ਕਾਫਰ ਕਹਿੰਦੇ ਸੀ। ਪਰ ਭਾਗਾਂ ਵਾਲੇ, ਧਰਤੀ ਤੋਂ ਜ਼ੁਲਮਾਂ ਦਾ ਭਾਰ ਚੱਕਿਆ ਨਾ ਗਿਆ।
ਦੇਖੀ ਬੰਦ ਆ ਕਿ ਨਹੀਂ ਚੱਲੀ ਤਾਂ ਲਾਈਵ ਦੇ।
ਅਕਾਲ ਪੁਰਖ ਦੇ ਚਰਨਾਂ ਵਿੱਚ ਧਰਤੀ ਨੇ ਬੇਨਤੀ ਕੀਤੀ, ਮਾਲਕਾ, ਕੋਈ ਯੋਧਾ ਭੇਜ, ਕੋਈ ਪੈਗੰਬਰ ਭੇਜ, ਜਿਹੜਾ ਦੁਨੀਆ ਤੇ ਆ ਕੇ ਜ਼ੁਲਮਾਂ ਦਾ ਖਾਤਮਾ ਕਰੇ। ਅਕਾਲ ਪੁਰਖ ਨੇ ਕਿਹਾ, ਇੱਥੇ ਹੀ ਹੋਵੇਗਾ। ਤੇ ਦੂਜਾ ਕਾਰਨ, ਭੈਣੋ, ਬੱਚਿਓ, ਬਜ਼ੁਰਗ ਮਾਵਾਂ ਨੂੰ ਬੇਨਤੀ ਹੈ, ਸੁਣੋ ਧਿਆਨ ਨਾਲ।
ਮਾੜਾ ਜਿਹਾ ਦੇਖੀ ਯਾਰ।
ਦੂਜਾ ਕਾਰਨ ਬਣਿਆ ਮਾਤਾ ਗੁਜਰ ਕੌਰ ਜੀ।
ਬੂਤ ਬੂਤ
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੇ ਨਾਲ ਮਾਤਾ ਜੀ ਦੀ ਸ਼ਾਦੀ ਹੋਈ ਸੋਲਾਂ ਸੌ ਬੱਤੀ ਚ ਤੇ ਚੌਂਤੀ ਵਰੇ ਗੁਜ਼ਰ ਗਏ।
ਰੋਟੇਟ ਹੀ ਗਲਤ ਹੋ ਗਿਆ। ਉਹ ਦੱਸੀ ਤੇ ਜਾਂਦਾ ਮੈਨੂੰ। ਮੈਂ ਤੈਨੂੰ ਆਖੀ ਤੇ ਨਾ ਉਹ ਲੌਕ ਕਢਾਇਆ, ਮੈਂ ਤਾਂਹੀਓ ਵੇਖ ਕੇ ਉਹ ਆਖਿਆ, ਮੈਂ ਕਹਿੰਦਾ ਬੰਦ ਹੋਇਆ ਪਿਆ।
ਔਲਾਦ ਦਾ ਸੁੱਖ ਨਹੀਂ ਮਿਲਿਆ, ਸੰਤਾਨ ਦੀ ਖੁਸ਼ੀ ਨਹੀਂ ਮਿਲੀ, ਚਿਹਰੇ ਤੇ ਕੋਈ ਗਿਲਾ ਨਹੀਂ, ਸ਼ਿਕਵਾ ਨਹੀਂ, ਉਦਾਸੀ ਨਹੀਂ, ਕੋਈ ਮਲਾਲ ਨਹੀਂ।
ਤੇ ਬਾਅਦ ਚ ਹੋ ਗਿਆ ਯਾਰ।
ਮਾਲਕ ਦੀ ਇਬਾਦਤ ਕਰ ਰਹੇ ਨੇ, ਮਾਲਕ ਦੀ ਬੰਦਗੀ ਕਰ ਰਹੇ ਨੇ। ਅਕਾਲ ਪੁਰਖ ਦੇ ਦਰਸ਼ਨ ਹੋਏ, ਮੰਗੋ ਕੀ।